ਪਹਿਲਾਂ ਜਿਹੜੇ ਬਣੇ
ਥਾਣਾ ਬੋਲਣ ਦਿਓ।
ਅੱਜ ਹੀ ਸਾ- ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਅ, ਸਾਂਝ ਦੀ ਟੀਮ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਅ, ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਆ, ਮਿਸ ਹੋ ਜਾਂਦੇ ਆ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ C E I R portal ਹੈ, ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ April ਅ, ਦੋ ਹਜ਼ਾਰ ਤੇਈ ਵਿੱਚ ਇਹ ਸ਼ੁਰੂ ਕੀਤਾ ਗਿਆ ਸੀਗਾ। C E I R, ਜਿਹਦੀ ਫੁੱਲ ਫਾਰਮ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਇਹ ਅ, ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਅ, ਗਵਾਚ ਜਾਂਦਾ ਹੈ ਤਾਂ ਤੁਸੀਂ ਅ, ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ 'ਚ ਨੇੜਾ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ ਹੈ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ C E I R portal ਹੈ, ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮਾਂ ਹੈ, ਉਹਨੂੰ ਸਰਚ ਕਰਦੀਆਂ ਹੈ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀਆਂ ਹੈ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇੱਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ, ਉਹ ਲੱਭ ਕੇ ਦਿੱਤੇ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ ਇੱਕ ਸੌ ਪੈਂਤੀ ਇੱਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ, ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ, ਉਹ ਅਰਾਊਂਡ ਸਤਾਰਾਂ ਲੱਖ ਤੋਂ ਉੱਪਰ ਹੈ। ਤੇ ਅ, ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ, ਉਹਨੇ ਇਸ ਸਾਲ ਅ, ਜਨਵਰੀ ਪਹਿਲੀ ਜਨਵਰੀ ਔਨਵਰਡਸ ਹੁਣ ਤੱਕ ਚਾਰ ਸੌ ਅਠਾਈ ਮੋਬਾਈਲਸ ਨੂੰ ਟਰੇਸ ਕੀਤਾ, ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਅ, ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ। ਔਰ ਇਹਨਾਂ ਫੋਨਾਂ ਦੀ ਕੀਮਤ ਛਿਆਸਠ ਲੱਖ ਦੀ ਵਰਥ ਹੈ। ਔਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ ਅੱਠ ਸੌ ਤੀਹ ਅੱਠ ਸੌ ਤੀਹ ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ ਡੀਸੀਪੀਓ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਜੀ, ਸਾਡੀ ਇੰਚਾਰਜ ਸੀਪੀਆਰਸੀ ਇੰਸਪੈਕਟਰ ਜਸਪ੍ਰੀਤ ਕੌਰ, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ, ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਆ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ, ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ, ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਆ। ਸੋ ਆਈ ਕੰਗ੍ਰੈਚੁਲੇਟ them. ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਹਾਂ ਜੇ ਸਾਡਾ ਫੋਨ ਗਵਾਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ, ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ। Thank you.
S S P ਸਾਹਿਬ, ਅਹ, ਤੁਸੀਂ ਚੁਤਾਲੀ ਅੱਠ ਸਮਥਿੰਗ ਜਿਹੜੇ ਨੇ ਰਿਕਵਰ ਕੀਤੇ, ਇਹਦੇ ਚ ਹਾਈਐਸਟ ਜਿਹੜੀ ਰਿਕਵਰੀ ਹੈ, ਉਹ ਕਿਹੜੇ ਪੁਲਿਸ ਸਟੇਸ਼ਨ ਦੇ ਸਾਂਝ ਕੇਂਦਰ ਨੇ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਕੰਪਲੇਂਟ ਜਿਹੜੀ ਹੈ ਇਹ ਕਿਹੜੇ ਕੀਤੀ ਹੈ?
ਇੱਕ ਮਿੰਟ, ਹਾਂਜੀ। ਹਾਂਜੀ। ਇਹਦਾ ਵੀ ਬ੍ਰੇਕਅਪ ਹੈਗਾ ਸਾਡੇ ਕੋਲ। I think ਕੋਤਵਾਲੀ ਲਾਸਟ ਟਾਈਮ।
ਜਿਹੜੀ ਹੁਣ ਤੱਕ ਹੈ ਮੈਮ, ਇਸ ਟਾਈਮ ਕੈਂਟ ਨੇ ਸਭ ਤੋਂ ਵੱਧ ਰਿਕਵਰੀ ਹੈ।
ਜਿਹੜਾ ਇਸ ਸਾਲ ਦਾ ਹੈ? ਨਹੀਂ, ਜਿਹੜਾ ਅੱਜ ਅਸੀਂ ਦੇ ਰਹੇ ਹਾਂ ਜੀ ਇੱਕ ਸੌ ਪੈਂਤੀ, ਇਹ ਤੇਈ ਅਪ੍ਰੈਲ ਤੋਂ ਲੈ ਕੇ ਅ, ਪੰਦਰਾਂ ਜੁਲਾਈ ਤੱਕ ਦੀ ਇੱਕ ਸੌ ਪੈਂਤੀ ਮੋਬਾਈਲਸ ਹੈ, ਜੋ ਮੈਨੂੰ ਮੈਡਮ ਨੇ ਚਾਰਟ ਪੇਸ਼ ਕੀਤਾ ਹੈ।
ਨਹੀਂ, ਇਸ ਇਸ ਮੰਥ ਮੈਮ।
ਇਹਦੇ 'ਚ ਕੈਂਟ ਥਾਣੇ ਦੀ ਸਭ ਤੋਂ ਵੱਧ ਰਿਕਵਰੀ ਹੈ ਬਾਈ ਫੋਨਸ ਦੀ। ਉਸ ਤੋਂ ਬਾਅਦ ਥਰਮਲ ਦੇ ਸਾਂਝ ਨੇ ਉੱਨੀ ਕੀਤੇ ਹੈ, ਕੋਤਵਾਲੀ ਨੇ ਸਤਾਰਾਂ, ਕਨਾਲ ਕਲੋਨੀ ਦੇ ਗਿਆਰਾਂ, ਸਿਵਲ ਲਾਈਨਸ ਗਿਆਰਾਂ, ਉਸ ਤੋਂ ਬਾਅਦ ਸਿਟੀ ਰਾਮਪੁਰਾ ਨੇ ਅੱਠ, ਸਦਰ ਬਠਿੰਡਾ ਨੇ ਸੱਤ, ਕੋਟ ਫੱਤਾ ਨਥਾਣਾ ਨੇ ਛੇ ਮੋਬਾਈਲ, ਮੌੜ ਨੇ ਪੰਜ, ਬਾਲਿਆਂਵਾਲੀ ਨੇ ਵੀ ਪੰਜ, ਫਿਰ ਤਲਵੰਡੀ ਸਾਬੋ, ਦਿਆਲਪੁਰਾ ਥਾਣਾ ਔਰ ਨੰਦਗੜ੍ਹ ਦੇ ਜਿਹੜੇ ਸਾਂਝ ਉਹਨਾਂ ਨੇ ਚਾਰ ਔਰ ਸੰਗਤ, ਰਾਮਾ ਔਰ ਫੂਲ ਨੇ ਦੋ ਦੋ, ਔਰ ਕੁੱਲ ਮਿਲਾ ਕੇ ਅਸੀਂ ਅੱਜ ਇੱਕ ਸੌ ਪੈਂਤੀ ਰਿਕਵਰ ਕੀਤੇ ਮੋਬਾਈਲ ਵਾਪਸ ਉਹਨਾਂ ਦੇ ਰੈਸੀਪੀਐਂਟਸ ਨੂੰ ਦੇਵਾਂਗੇ। Thank you.
ਇਹ ਕੰਪਲੇਂਟ ਦੀ ਹੋ ਸਕਦੀ ਹੈ ਜੀ ਕੋਈ ਅਹ, ਵੀ ਕਿੰਨੀ ਕੰਪਲੇਂਟਸ ਆਈਆਂ ਨੇ ਅਹ,
ਜੀ, ਇਹ ਕੰਪਲੇਂਟ ਬੇਸਡ ਹੀ ਹੈ, ਜੋ ਜੋ ਪੋਰਟਲ ਤੇ ਆਂਦਾ ਹੈ ਉਹਦੇ ਹਿਸਾਬ ਤੇ ਅਸੀਂ ਰਿਕਵਰੀ ਕਰਦੇ ਹਾਂ।
ਮੈਡਮ, ਪੋਰਟਲ ਤੇ ਜਾਣ ਦੇ ਲਈ ਅਹ, ਜਿਹੜਾ ਓਨਰ ਹੁੰਦਾ ਮੋਬਾਈਲ ਦਾ, ਉਹਦੇ ਕੋਲ ਕੀ ਕੁਝ ਚਾਹੀਦਾ? ਬਿੱਲ ਚਾਹੀਦਾ, ਡੱਬਾ ਜਾਂ ਕੀ, ਕਿਸ ਤਰ੍ਹਾਂ ਦੀ?
I think number ਤਾਂ ਫੋਨ ਦਾ ਚਾਹੀਦਾ ਹੁੰਦਾ। ਤੁਹਾਡੇ ਚੋਂ ਕੋਈ ਰੈਸੀਪੀਐਂਟ ਹੀ ਦੱਸ ਸਕਦਾ ਜਿਹਨੇ ਯੂਜ਼ ਕੀਤਾ ਹੈ। ਕੋਈ ਦੱਸਣਾ ਚਾਹੇਗਾ? ਜਿਹੜੀ ਇੱਥੇ ਪਬਲਿਕ ਬੈਠੀ ਹੋਈ ਹੈ, ਤੁਸੀਂ ਕਿਹੜਾ ਮੀਨਸ ਅਡਾਪਟ ਕੀਤਾ ਹੈ? ਕੋਈ ਦੱਸਣਾ ਚਾਹੇਗਾ ਤੁਹਾਡੇ ਚੋਂ?
ਜਸਪ੍ਰੀਤ ਮੈਮ।
ਇਨ- ਨਹੀਂ, ਇਹ ਤਾਂ ਪਬਲਿਕ ਤੋਂ ਵੀ ਪਤਾ ਲੱਗੇ ਨਾ how ਦੇ ਯੂਟਿਲਾਈਜ਼ਡ।
ਕੀਮਤ ਕਿੰਨੀ ਹੈ ਇਸ ਸਾਰੇ ਮੋਬਾਈਲਾਂ ਦੀ?
ਦੱਸੋ ਜੀ। ਹਾਂਜੀ, ਹੋਰ ਕਿਸੇ ਦੀ ਕੁਐਰੀ?
ਪ੍ਰੋਸੈਸ ਕੀ ਹੈ?
ਤੁਹਾਡਾ ਕੁਐਸਚਨ ਕਲੀਅਰ ਹੋ ਗਿਆ?
ਹਾਂਜੀ ਹਾਂਜੀ।
ਜਿਹੜੇ ਲੋਕਾਂ ਨੂੰ ਨਹੀਂ ਪਤਾ ਵੀ ਬੰਦ ਗੁੰਮ ਹੋ ਜਾਂਦਾ, ਕੀ ਕਰਨਾ, ਉਹ ਕਿਸ ਤਰ੍ਹਾਂ ਕਰਦੇ ਆ, ਕਿੱਥੇ ਆਉਣ, ਕਿਸ ਤਰ੍ਹਾਂ ਸੰਪਰਕ ਕਰਨ, ਉਹ ਆਪਣੇ ਆਪ ਹੀ ਕਰ ਸਕਦੇ ਆ ਕਿ ਸਾਂਝ ਕੇਂਦਰ ਤੇ ਪਹੁੰਚ ਕੇ ਕਰਵਾ ਸਕਦੇ?
ਅੱਛਾ, ਹਾਂਜੀ। ਦੇਖੋ ਜੀ, ਜਿਹੜੀ ਸਾਈਟ ਹੈ C E I R ਦੀ, ਉੱਥੇ ਵੀ ਜਾ ਸਕਦੇ ਆ, ਨਹੀਂ ਤਾਂ ਸਾਡੇ ਸਾਂਝ ਕੇਂਦਰ 'ਚ ਜਾ ਕੇ ਤੁਸੀਂ ਜਿਵੇਂ ਅਸੀਂ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਕਰਾਉਂਦੇ ਆ, ਉੱਦਾਂ ਵੀ ਕਰਾ ਸਕਦੇ ਆ। ਸੋ ਦੋਨੋਂ ਤਰੀਕੇ, ਆਨਲਾਈਨ ਵੀ ਅਵੇਲੇਬਲ ਹੈ ਤੇ ਦੂਜਾ ਵੀ ਅਵੇਲੇਬਲ ਹੈ।